ਨਹੀਂ, ਨਾਲ ਭਾਜੀ।
ਕਿੰਨੇ ਨਾਲ ਹੋਏ ਪਿੰਡ ਵਾਲੇ?
ਨਾਲ ਨਾਲ ਸਰਚ ਕਰਾਓ ਜੀ।
ਸਮਾਨ ਹੀ ਬੜਾ ਹੀ, ਬੜਾ ਸਮਾਨ ਯਾਰ। ਦਾਰੂ ਹੀ ਬੜੀ ਹੈ ਨਾ। ਆ ਖੋਲੀ, ਢੱਕਣ ਖੋਲੀ, ਆ ਭਰੇ ਨੇ ਨਾ। ਆ ਢੱਕਣ ਖੋਲ, ਢੱਕਣ ਖੋਲ।
ਭਰੇ ਚੁੱਕ ਲਓ।
ਲੈ ਮੈਂ ਚੱਕ ਲਈ ਇਧਰੋਂ। ਬੰਦ ਕਰ ਦੇ।
ਲਾਹ ਲੈ ਲਓ ਨਾ, ਲਾਹ ਦੀ ਲੈ ਲਓ ਨਾ। ਆਹ ਲਾਹ।
ਕੱਢ ਲਓ ਸਾਰਾ ਕੁਝ।
ਇਹ ਕਿੰਨੇ ਲੀਟਰ ਦਾ ਹੋਊਗਾ?
20 ਲੀਟਰ ਦੇ ਹੋਣਾ ਜ਼ਿਆਦਾ।
20 ਲੀਟਰ ਦਾ ਵੀ ਕਿੰਨਾ?
ਲਾਹ, ਹਾਂ, ਲਾਹ 20 ਲੀਟਰ। ਉੱਪਰ ਨਾ 16, 15 ਕਿਲੋ।
ਚਲੋ, ਸਮਾਨ ਪੱਟ।
ਵੱਡਾ ਕਿੱਥੇ ਹੈ? ਵੱਡਾ।
ਸਰਪੰਚ ਨੂੰ ਨਾਲ ਲੈ ਕੇ ਕਰਵਾ ਲਓ ਤਲਾਸ਼ੀ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ?
ਇਹ ਸਰ, ਮਿਤੀ 27/3/24 ਨੂੰ ਏਐਸਆਈ ਲਖਮੀਰ ਸਿੰਘ ਸਮੇਤ ਪੁਲਿਸ ਪਾਰਟੀ ਪੈਟਰੋਲਿੰਗ ਤੇ ਸੀ ਤਾਂ ਇਹਨਾਂ ਨੂੰ ਮੁਖਬਰੀ ਹੋਈ ਪਿੰਡ ਲਮੋਚਾ ਕਲਾਂ ਕਿ ਸੁਖਚੈਨ ਸਿੰਘ ਪੁੱਤਰ ਜਸਵੀਰ ਸਿੰਘ ਸ਼ਰਾਬ ਕੱਢਣ ਤੇ ਵੇਚਣ ਦਾ ਆਦੀ ਹੈ। ਜੇ ਹੁਣੇ ਹੀ ਇਸ ਤੇ ਘਰ ਰੇਡ ਕੀਤਾ ਜਾਵੇ ਤਾਂ ਨਜਾਇਜ਼ ਸ਼ਰਾਬ, ਲਾਹਣ ਅਤੇ ਚਾਲੂ ਭੱਠੀ ਮਿਲ ਸਕਦੀ ਹੈ।
ਜੀ।
ਜਿਸ ਤੇ ਏਐਸਆਈ ਲਖਮੀਰ ਸਿੰਘ ਵੱਲੋਂ ਰੇਡ ਕਰਨ ਤੇ 120 ਲੀਟਰ ਲਾਹਣ ਤੇ 25 ਬੋਤਲਾਂ ਨਜਾਇਜ਼ ਸ਼ਰਾਬ ਅਤੇ ਚਾਲੂ ਭੱਠੀ ਦਾ ਸਮਾਨ ਬਰਾਮਦ ਹੋਇਆ ਹੈ, ਜਿਸ ਤੇ ਮੁਕੱਦਮਾ ਨੰਬਰ 22 ਮਿਤੀ 27/3/24 ਅਧੀਨ ਧਾਰਾ 61 C 14 excise act ਥਾਣਾ ਸਦਰ ਜਲਾਲਾਬਾਦ ਦਰਜ ਰਜਿਸਟਰ ਕੀਤਾ ਗਿਆ ਜੀ।
ਜੀ। ਤੇ ਬੰਦਾ ਕੋਈ ਗ੍ਰਿਫਤਾਰੀ ਵੀ ਹੋਈ?
ਦੋਸ਼ੀ ਮੌਕੇ ਤੋਂ ਫਰਾਰ ਹੈ ਜੀ। ਹਾਂਜੀ, ਰੇਡ ਕੀਤੇ ਜਾ ਰਹੇ ਨੇ।
ਠੀਕ।